ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਕਾਟਨ ਦੇ ਸੂਟ ਦੁਪੱਟੇ ਵਾਲੇ, ਠੀਕ ਹੈ। ਇਹ ਪਿਓਰ ਕੈਬਰਿਕ ਦੇ ਸੂਟ ਨੇ, ਬਹੁਤ ਸੋਹਣੇ ਨੇ, ਮਤਲਬ ਕੋਈ ਖਰਾਬ ਹੋਣ ਵਾਲੇ ਨਹੀਂ, ਵਧੀਆ ਸੂਟ ਨੇ। ਤੇ ਚਲੋ ਜੀ, ਆਪਾਂ ਤੁਹਾਨੂੰ ਵਿਖਾਉਂਦੇ ਆ। ਦੇਖੋ ਕਿੰਨਾ ਸੋਹਣਾ ਇਹ ਪਹਿਲਾ ਹੀ ਕਲਰ, ਕਿੰਨਾ ਸੋਹਣਾ ਹੈ ਇਹ, ਜਿਵੇਂ ਮਸਟਰਡ ਕਲਰ ਕਹਿ ਦਈਦਾ ਉਹ ਆ। ਆਹ ਇਹਦੀ ਬਾਟਮ ਆ, ਆਹ ਇਹਦੀ ਸ਼ਰਟ ਵਾ, ਇਸ ਤਰੀਕੇ ਨਾਲ ਵੇਖੋ ਤੁਸੀਂ। ਤੇ ਆਹ ਕਾਟਨ ਦਾ ਹੀ ਇਹਦਾ ਨਾਲ ਦੁਪੱਟਾ ਵਾ। ਕਾਟਨ ਦੇ ਦੁਪੱਟੇ ਤੇ ਚਾਰ ਚੁਫੇਰੇ ਇਸੇ ਤਰ੍ਹਾਂ ਸਲਵਾਰ ਵਾਲਾ ਜਿਹੜਾ ਵਾ ਉਹ ਡਿਜ਼ਾਈਨ ਬਣਿਆ ਹੋਇਆ ਵਾ, ਲਸਰਾਂ ਬਣੀਆਂ ਹੋਈਆਂ ਵਾ, ਤੇ ਜਿਹੜਾ ਵਿਚਕਾਰ ਆ ਉਹ ਕਮੀਜ਼ ਵਾਲੇ ਫਲਾਵਰ ਬਣੇ ਹੋਏ। ਜਿੱਦਾਂ ਸ਼ਰਟ ਦੇ ਵਿੱਚ ਫਲਾਵਰ ਬਣੇ, ਇਸੇ ਤਰ੍ਹਾਂ ਹੀ ਇਹਦੇ ਵਿੱਚ ਫਲਾਵਰ ਬਣੇ ਹੋਏ ਆ। 2.5 ਮੀਟਰ ਦੁਪੱਟਾ, ਬਹੁਤ ਖੁੱਲ੍ਹਾ ਡੁੱਲ੍ਹਾ, ਤੇ ਪੱਲਿਆਂ ਤੇ ਵੀ ਇਸੇ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ, ਚਾਰ ਚੁਫੇਰੇ ਕੰਨੀ ਤੇ ਵੀ, ਪੱਲਿਆਂ ਤੇ ਵੀ, ਤੇ ਸੈਂਟਰ ਦੇ ਵਿੱਚ ਵਿਚਕਾਰ ਆ ਫਲਾਵਰ ਬਣੇ ਹੋਏ ਆ। ਬਹੁਤ ਸੋਹਣਾ ਜਿਹੜਾ ਇਹ ਸੂਟ ਦਾ ਕਲਰ ਵੀ ਬਹੁਤ ਸੋਹਣਾ ਵਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ। ਇਹਨੂੰ ਤੁਸੀਂ ਜਿੱਦਾਂ ਵਾਈਟ ਕਲਰ ਦੀਆਂ ਲੈਸਾਂ ਦੇ ਨਾਲ ਇਹ ਵੀ ਵਧੀਆ ਤਿਆਰ ਕਰਵਾ ਸਕਦੇ ਜੀ। ਜਿਸ ਤਰੀਕੇ ਨਾਲ ਮਰਜ਼ੀ ਵਾਈਟ ਕਲਰ ਦੀਆਂ ਉੱਤੇ ਲੈਸਾਂ ਲਵਾਓ ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੋ ਗਏ। ਬਹੁਤ ਸੋਹਣਾ ਕਲਰ ਆ, ਥੋੜ੍ਹਾ ਕੈਮਰੇ ਦੇ ਵਿੱਚ ਲਾਈਟ ਆਉਂਦਾ ਪਿਆ, ਪਰ ਇਹ ਬਹੁਤ ਸੋਹਣਾ ਕਲਰ ਆ। ਇੱਕ ਕਲਰ ਇਹ ਹੋ ਗਿਆ, ਦੂਸਰਾ ਕਲਰ ਤੁਹਾਨੂੰ ਦਿਖਾਉਂਦੇ ਆ। ਉਹਦੀ ਡਿਜ਼ਾਈਨਿੰਗ ਸੇਮ ਇਹਦੇ ਨਾਲ ਦੀ ਆ ਤੇ ਕਲਰ ਇਹ ਹੈਗਾ ਉਹਦਾ ਦੂਸਰਾ। ਆਹ ਦੇਖੋ ਜੀ, ਕਿੰਨਾ ਸੋਹਣਾ ਇਹ ਵੀ ਕਲਰ ਆ, ਡਿਜ਼ਾਈਨਿੰਗ ਸੇਮ ਆ, ਉਸੇ ਸੂਟ ਨਾਲ ਦੀ ਆ। ਇਹਦੇ ਵਿੱਚ ਵੀ ਆ ਬਾਟਮ ਆ ਲਸਰਾਂ ਵਾਲੀ, ਆ ਸ਼ਰਟ ਵਾ। ਇਹ ਵੀ ਕਲਰ ਬਹੁਤ ਸੋਹਣਾ, ਕੈਮਰੇ 'ਚ ਥੋੜ੍ਹਾ ਲਾਈਟ ਆਉਂਦਾ ਪਿਆ, ਪਰ ਇਹ ਬਹੁਤ ਸੋਹਣਾ ਕਲਰ ਆ। ਤੇ ਆਹ ਦੇਖੋ, ਇਹ ਇਸੇ ਤਰ੍ਹਾਂ ਹੀ ਇਹਦਾ ਵੀ ਨਾਲ ਇਹ ਦੁਪੱਟਾ। ਇਹ ਹੋ ਗਏ ਦੋ ਕਲਰ ਆਪਣੇ ਕੋਲ। ਤੀਸਰਾ ਕਲਰ ਵੀ ਵੇਖੋ ਤੁਸੀਂ, ਆਹ ਵੇਖੋ ਫਰੋਜੀ, ਕਿੰਨਾ ਪਿਆਰਾ ਕਲਰ ਆ, ਫਰੋਜੀ ਕਲਰ। ਇਹਦੀ ਸ਼ਰਟ ਵਾ, ਇਹਦੀ ਬਾਟਮ। ਇਹਦਾ ਥੋੜ੍ਹਾ ਜਿਹਾ ਡਿਜ਼ਾਈਨ ਦੇ ਵਿੱਚ ਉਹਦੇ ਨਾਲੋਂ ਫਰਕ ਆ, ਉਹਦੇ ਵਿੱਚ ਲਸਰਾਂ ਵਾ, ਇਹਦੇ ਵਿੱਚ ਥੋੜ੍ਹਾ ਲਹਿਰੀਆ ਬਣਿਆ ਹੋਇਆ ਵਾ। ਤੇ ਇਹ ਸ਼ਰਟ ਵਾ, ਆਹ ਬਾਟਮ ਆ, ਆਹ ਹੈਗਾ ਇਹਦਾ ਦੁਪੱਟਾ। ਇਹਦੇ ਦੁਪੱਟੇ ਦੇ ਵਿੱਚ ਵੀ ਇਸੇ ਤਰ੍ਹਾਂ ਥੋੜ੍ਹਾ ਫਰਕ ਆ, ਜਿਵੇਂ ਇਹਦੇ ਵੀ ਸਾਈਡਾਂ ਦੇ ਉੱਤੇ ਕਮੀਜ਼ ਨਾਲ ਦਾ ਬਾਰਡਰ ਆ, ਇਹਦੇ ਪੱਲਿਆਂ ਦੇ ਉੱਤੇ ਕਮੀਜ਼ ਨਾਲ ਦਾ ਬਾਰਡਰ ਆ, ਵਿੱਚ ਸਲਵਾਰ ਨਾਲ ਦਾ ਸਾਰਾ ਹੀ ਇਹ ਲਹਿਰੀਆ ਜਿਹੜਾ ਇਹ ਬਣਿਆ ਹੋਇਆ। ਤੇ ਪਿਓਰ ਕੈਬਰਿਕ ਆ, ਵਧੀਆ ਕੱਪੜਾ ਏ, ਖਰਾਬ ਹੋਣ ਵਾਲਾ ਨਹੀਂ ਆ, ਤੇ ਬਹੁਤ ਸੋਹਣੇ ਬਣ ਕੇ ਇਹ ਜਿਹੜੇ ਸੂਟ ਆ ਇਹ ਤਿਆਰ ਹੋਣਗੇ। ਆਹ ਵੇਖੋ ਜੀ, ਵਾਈਟ ਕਲਰ ਦੀਆਂ ਲੈਸਾਂ ਲਾ ਕੇ, ਜਿੱਦਾਂ ਹੁਣ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ ਵਾ, ਬਹੁਤ ਸੋਹਣੇ ਇਹ ਤਿਆਰ ਹੋਣੇ ਆ ਜੀ। ਜੇ ਕਿਸੇ ਨੇ ਆਪਣੇ ਕੋਲੋਂ ਤਿਆਰ ਕਰਵਾਉਣੇ ਹੋਣਗੇ, ਆਪਾਂ ਤੁਹਾਨੂੰ ਤਿਆਰ ਵੀ ਕਰਕੇ ਦੇਵਾਂਗੇ। ਤੇ ਉਸ ਤੋਂ ਅਗਾੜੀ ਆ ਗਏ ਥੋੜ੍ਹੇ ਵਧੀਆ ਰੇਂਜ 'ਚ ਕੱਪੜੇ, ਕੰਪਨੀ ਵਧੀਆ ਨੇ। ਆਹ ਦੇਖੋ ਜੀ, ਇਹ ਆ ਗਈ ਆਪਣੇ ਕੋਲ ਸ਼ਰਟ, ਤੇ ਇਹ ਰਾਮਟੈਕਸ ਕੰਪਨੀ ਦਾ ਸੂਟ ਆ ਜੀ। ਆਹ ਵੇਖੋ, ਇਹਦੀ ਇਸੇ ਤਰ੍ਹਾਂ ਥੱਲੇ ਕਢਾਈ ਹੋਈ ਆ, ਲੈਸਾਂ ਦੇ ਨਾਲ ਵਿੱਚ ਅਟੈਚ ਕੀਤੀ ਆ ਕਢਾਈ। ਆਹ ਵੇਖੋ, ਆਹ ਕਢਾਈ ਆ, ਆਹ ਲੈਸਾਂ ਲੱਗੀਆਂ ਹੋਈਆਂ ਵਾ। ਆਹ ਵਾਲਾ ਇਹਦੇ ਵਿੱਚ ਇਹ ਵੀ ਇੱਕ ਡਿਜ਼ਾਈਨ ਬਣਾਇਆ ਹੋਇਆ, ਜਿਵੇਂ ਕਲੀਆਂ ਦਾ ਰਿਵਾਜ ਆ, ਸਾਈਡਾਂ ਤੇ ਕਲੀਆਂ ਵਾ ਤੇ ਆ ਔਰਗੰਜਾ ਲਾ ਕੇ ਇਹਦੇ ਵਿੱਚ ਕਢਾਈ ਕੀਤੀ ਆ। ਆਹ ਵੇਖੋ, ਆਹ ਔਰਗੰਜਾ ਲੱਗਾ ਹੋਇਆ ਵਿੱਚ, ਪਰ ਨੀਚੇ ਦੇ ਕੱਪੜਾ ਵੀ ਲੱਗਾ ਹੋਇਆ। ਇਹ ਨਹੀਂ ਇਕੱਲਾ ਇਹ ਔਰਗੰਜਾ ਹੀ ਆ, ਇਹਦੇ ਵਿੱਚ ਆ ਥੱਲੇ ਕੱਪੜਾ ਵੀ ਸੂਟ ਨਾਲ ਦਾ ਲੱਗਾ, ਉੱਪਰ ਔਰਗੰਜਾ ਲਾ ਕੇ ਉੱਪਰ ਤੱਕ ਕਢਾਈ ਜਾਂਦੀ ਹੈ। ਇੱਧਰ ਵੇਖੋ, ਫੁੱਲ ਲੈਂਥ ਸਾਰੀ ਇਹਦੀ ਇੱਥੋਂ ਤੱਕ। ਆਹ ਵੇਖੋ, ਮਤਲਬ ਸਾਰੇ ਦੇ ਵਿੱਚ ਹੀ ਇਹ ਕਢਾਈ ਆ। ਆ ਦੋ ਦੋ ਪਿਨ ਟੈਕਸ ਪਏ ਹੋਏ ਦੋਵਾਂ ਸਾਈਡਾਂ ਦੇ ਉੱਪਰ। ਤੇ ਇਹ ਰਾਮਟੈਕਸ ਕੰਪਨੀ ਦਾ ਹੈਗਾ ਸੂਟ ਆਪਣੇ ਕੋਲ। ਵਧੀਆ, ਤੁਹਾਨੂੰ ਸਾਰਿਆਂ ਨੂੰ ਪਤਾ ਰਾਮਟੈਕਸ ਕੰਪਨੀ ਬਹੁਤ ਵਧੀਆ ਕੰਪਨੀ ਆ, ਕੋਈ ਇਹਦੇ ਵਿੱਚ ਉਹ ਨਹੀਂ ਗੱਲ ਹੈਗੀ। ਆ ਵੇਖੋ, ਆ ਇਹਦਾ ਲੋਗੋ ਲੱਗਾ ਰਾਮਟੈਕਸ ਕੰਪਨੀ ਦਾ, ਆਹ ਵਾਲਾ। ਆਹ ਹੋ ਗਈ ਇਹਦੀ ਸ਼ਰਟ, ਆਹ ਬਾਟਮ ਆ, ਬਾਟਮ ਨਾਲ ਪਲੇਨ ਆ ਯੈਲੋ ਕਲਰ ਦੀ ਇਸ ਤਰ੍ਹਾਂ। ਆਹ ਹੈਗਾ ਇਹਦਾ ਦੁਪੱਟਾ। ਦੁਪੱਟਾ ਵੇਖੋ, ਕਿੰਨੀ ਸੋਹਣੀ ਲੁੱਕ ਆ ਦੁਪੱਟੇ ਦੀ। ਪਿਓਰ ਮਸਲੀਨ ਦਾ ਦੁਪੱਟਾ ਵਾ। ਤੇ ਇਹਦੇ ਵਿੱਚ ਕਲਰ ਵੇਖੋ ਕਿੱਡੇ ਸੋਹਣੇ ਨਾਲ, ਜਿੰਨੇ ਸ਼ਰਟ ਦੇ ਵਿੱਚ ਕਲਰ ਆ ਸਾਰੇ ਹੀ ਦੁਪੱਟੇ ਦੇ ਵਿੱਚ ਕਲਰ ਆ ਤੇ ਵਿੱਚ ਆ ਲਸਰਾਂ ਬਣੀਆਂ ਹੋਈਆਂ ਤੇ ਪੱਲਿਆਂ ਦੇ ਉੱਤੇ ਆ ਸਲਵਾਰ ਨਾਲ ਦਾ ਪਰ ਜਿੱਦਾਂ ਆ ਸ਼ਰਟ ਦੇ ਵਿੱਚ ਇੰਨੇ ਜਿੰਨੇ ਕਲਰ ਹੈਗੇ, ਸਾਰੇ ਦੁਪੱਟੇ ਦੇ ਵਿੱਚ ਇਹ ਕਲਰ ਨੇ। ਦੁਪੱਟੇ ਦੀ ਲੁੱਕ ਵੇਖੋ ਤੁਸੀਂ ਕਿੰਨੀ ਸੋਹਣੀ ਹੈ। ਬਹੁਤ ਖੁੱਲ੍ਹਾ ਡੁੱਲ੍ਹਾ ਇਹ ਦੁਪੱਟਾ ਵਾ। ਵੇਖੋ, 2.5 ਮੀਟਰ ਦਾ ਦੁਪੱਟਾ, ਬਹੁਤ ਵਧੀਆ। ਠੀਕ ਆ। ਇਹਦੇ ਵਿੱਚ ਆਪਾਂ ਲੈਸ ਲਿਆਂਦੀ ਹੋਈ ਆ, ਇਹਨੂੰ ਆਪਾਂ ਲੈਸ ਲਾਉਣੀ, ਮਲਟੀ ਕਲਰ ਦੀ ਲੈਸ ਆ। ਸਾਰੇ ਦੁਪੱਟੇ ਨੂੰ ਹੀ ਆਪਾਂ ਲੈਸ ਲਾਉਣੀ ਚਾਰ ਚੁਫੇਰੇ। ਲਓ ਜੀ, ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜੇ ਕੱਪੜੇ ਆ ਬਹੁਤ ਸੋਹਣੇ ਪਸੰਦ ਆਉਣਗੇ। ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿਵੇਂ ਦੇ ਲੱਗੇ ਤੁਹਾਨੂੰ। ਉਸ ਤੋਂ ਅਗਾੜੀ ਆਪਾਂ ਅਗਲਾ ਸੂਟ ਦਿਖਾਉਂਦੇ ਤੁਹਾਨੂੰ। ਇਹ ਵੀ ਰਾਮਟੈਕਸ ਕੰਪਨੀ ਦਾ ਵਾ। ਇਹਦਾ ਵੇਖੋ, ਗਰਮੀਆਂ ਵਾਲਾ ਬਹੁਤ ਮਿੱਠਾ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਆ। ਥੋੜ੍ਹਾ ਕੈਮਰੇ ਦੇ ਵਿੱਚ ਲਾਈਟ ਆਉਂਦਾ ਪਿਆ, ਪਰ ਥੋੜ੍ਹਾ ਜਿਹਾ ਡਾਰਕ ਆ ਇਹਦੇ ਨਾਲੋਂ, ਇਸ ਕਲਰ ਨਾਲੋਂ ਜਿੱਦਾਂ ਥੋੜ੍ਹਾ ਜਿਹਾ ਡਾਰਕ ਆ। ਤੇ ਇਹਦੀ ਡਿਜ਼ਾਈਨਿੰਗ ਵੀ ਵੇਖੋ ਤੁਸੀਂ, ਇਹ ਵੀ ਉਸੇ ਹਿਸਾਬ ਨਾਲ ਜਿਵੇਂ ਕਲੀਆਂ ਬਣੀਆਂ ਹੁੰਦੀਆਂ, ਕਲੀਆਂ ਪਾ ਕੇ ਹੁਣ ਬਣਵਾਉਂਦੇ ਆ। ਇੱਧਰਲੇ ਬੰਨੇ ਵੀ ਇਹ ਲੈਸ ਅਟੈਚ ਕੀਤੀ ਹੈ ਤੇ ਇੱਧਰਲੇ ਬੰਨੇ ਵੀ, ਤੇ ਵਿਚਕਾਰ ਆ ਫਲਾਵਰ ਤੇ ਸਾਰਾ ਥੱਲੇ ਆ ਵਾਲਾ ਘੇਰਾ ਜਿਹੜਾ, ਇਹਦੇ ਉੱਤੇ ਆ ਡਿਜ਼ਾਈਨਿੰਗ ਬਣੀ ਹੋਈ ਹੈ। ਆਹ ਵੇਖੋ, ਇਸ ਤਰ੍ਹਾਂ ਬਹੁਤ ਸੋਹਣਾ ਵਿੱਚ ਕੰਮ ਹੋਇਆ। ਵਿੱਚ ਇਹਦੇ ਵਿੱਚ ਆ ਤਿੱਲੇ ਦਾ ਵੀ ਕੰਮ ਹੋਇਆ, ਥੋੜ੍ਹਾ ਥੋੜ੍ਹਾ ਸ਼ਾਈਨਿੰਗ ਦਿੰਦਾ ਪਿਆ। ਬਹੁਤ ਸੋਹਣਾ ਕੰਮ ਹੋਇਆ ਇਹਦੇ ਵਿੱਚ ਵੀ, ਬਹੁਤ ਸੋਹਣਾ ਇਹ ਵੀ ਸੂਟ ਮਤਲਬ ਬਣ ਕੇ ਤਿਆਰ ਹੋ। ਇਹ ਵੀ ਰਾਮਟੈਕਸ ਕੰਪਨੀ ਦਾ। ਆਹ ਦੇਖੋ, ਇਹਦੀ ਕੰਨੀ ਤੇ ਆਹ ਵੇਖੋ, ਆਹ ਲਿਖਿਆ ਹੋਇਆ ਰਾਮਟੈਕਸ।
ਤੇ ਬਿੰਦੀਆਂ ਦਾ ਵੈਸੇ ਹੀ ਬੜਾ ਟ੍ਰੈਂਡ ਹੁੰਦਾ, ਬਿੰਦੀਆਂ ਵਾਲਾ ਹੈਗਾ ਇਹ ਸੂਟ। ਬਹੁਤ ਸੋਹਣਾ ਤੇ ਸ਼ਾਨਦਾਰ ਸੂਟ ਆ। ਇਹਦੇ ਇੱਥੇ ਵੀ ਲੱਗੀ ਹੋਈ ਹੈ ਲੈਸ ਜਿਹੜੀ ਆ, ਆ ਸੈਂਟਰ ਦੇ ਵਿੱਚ ਵੀ ਲੈਸ ਲੱਗੀ ਹੋਈ ਹੈ ਇਹਦੇ ਤੇ ਆ ਉੱਪਰ ਨੀਚੇ ਕਢਾਈ ਆ। ਬਹੁਤ ਪਿਆਰੀ, ਬਹੁਤ ਵਧੀਆ ਕਢਾਈ ਹੋਈ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹੁਣ ਅਗਲਾ ਨਾਰਮਲ ਰੇਂਜ 'ਚ ਆ ਸੂਟ। ਆ ਦੇਖੋ, ਇਹ ਚਿਕਨ ਦੀ ਬਾਟਮ ਆ, ਚਿਕਨ ਦੀ ਕਢਾਈ ਵਾਲੀ। ਇਹਦੇ ਨਾਲ ਆ ਕਲਰ ਆ, ਵਾਈਟ ਦੇ ਨਾਲ ਆ ਕੰਬੀਨੇਸ਼ਨ ਵੇਖੋ ਕਿੰਨਾ ਸੋਹਣਾ। ਪਰ ਇਹ ਵਿਦਆਊਟ ਦੁਪੱਟਾ, ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਤੇ ਇਹਨੂੰ ਵੀ ਆਪਾਂ ਲੈਸਾਂ ਲਾ ਕੇ ਵਾਈਟ ਕਲਰ ਦੀਆਂ ਜਿਸ ਤਰੀਕੇ ਨਾਲ ਮਰਜ਼ੀ ਇਹਨੂੰ ਤਿਆਰ ਕਰਾ ਸਕਦੇ ਹਾਂ, ਕੁੜਤੇ ਟਾਈਪ ਵੀ ਕਰਾ ਸਕਦੇ। ਬਹੁਤ ਵਧੀਆ ਲੁੱਕ ਦੇ ਵਿੱਚ ਜਿਹੜਾ ਸੂਟ ਇਹ ਤਿਆਰ ਹੋਣਾ। ਤੇ ਵਧੀਆ ਕੱਪੜਾ ਹੈ ਜਿਹੜਾ, ਬਹੁਤ ਕੂਲ ਆ, ਸੌਫਟ ਕੱਪੜਾ ਹੈ। ਚਿਕਨ ਦੀ, ਮਤਲਬ ਚਿਕਨ ਦੇ ਉੱਤੇ ਕਢਾਈ ਹੋਈ ਆ। ਲਓ ਜੀ, ਆਪਾਂ ਅਗਲਾ ਸੂਟ ਦਿਖਾਉਂਦੇ ਤੁਹਾਨੂੰ। ਆ ਵੇਖੋ ਵੀ ਬਿਲਕੁਲ ਨਾਰਮਲ, ਇਹ ਨਾਰਮਲ ਰੇਂਜਾਂ ਦੇ ਵਿੱਚ ਸੂਟ ਨੇ, ਜਿਵੇਂ ਆਮ ਡੇਲੀ ਵੀਅਰ ਸੂਟ ਹੁੰਦੇ ਆ। ਆ ਦੇਖੋ, ਇਹਦਾ ਪ੍ਰਿੰਟ ਵੇਖੋ ਕਿੰਨਾ ਸੋਹਣਾ। ਇਹਨੂੰ ਵੀ ਆਪਾਂ ਲੈਸਾਂ ਲਾ ਕੇ ਜਿਸ ਤਰੀਕੇ ਨਾਲ ਮਰਜ਼ੀ ਤਿਆਰ ਕਰਾ ਸਕਦੇ ਆ। ਤੇ ਇੱਕ ਆ ਵੈਸੇ ਮੇਰੇ ਤੋਂ ਪਿਆ ਸੀ, ਮੈਂ ਕਿਹਾ ਚਲ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਆਹ ਦੇਖੋ, ਇਹਦੀ ਲੁੱਕ ਵੀ ਦੇਖੋ ਤੁਸੀਂ। ਆਹ ਵਾ ਇਹਦੀ ਬਾਟਮ, ਇਸ ਤਰ੍ਹਾਂ ਥੱਲੇ ਸਾਰੇ, ਭਾਵੇਂ ਇਹਨੂੰ ਸ਼ਰਾਰਾ ਬਣਾ ਲਓ, ਭਾਵੇਂ ਜੋ ਮਰਜ਼ੀ ਬਣਾ ਲਓ, ਪਲਾਜੋ ਬਣਾ ਲਓ, ਇਹ ਥੱਲੇ ਸਾਰੀ ਇਹਦੀ ਕਢਾਈ ਹੋਈ ਆ। ਤੇ ਆਹ ਇਹਦੀ ਸ਼ਰਟ ਵਾ, ਆਹ ਵੇਖੋ। ਤੇ ਸ਼ਰਟ ਤੇ ਉਸੇ ਤਰ੍ਹਾਂ ਦੇ ਇਹਦੇ ਵਿੱਚ ਬਾਟਮ ਦੇ ਵਿੱਚ ਜਾਂ ਪਲਾਜੋ ਜੋ ਵੀ ਤੁਸੀਂ ਬਣਾਉਣਾ ਉਹ 'ਚ ਫਲਾਵਰ ਨੇ, ਉਸੇ ਤਰ੍ਹਾਂ ਦੇ ਇਹਦੀ ਸ਼ਰਟ ਦੇ ਵਿੱਚ ਇਹ ਜਿਹੜੇ ਨੇ ਇਹ ਫਲਾਵਰ ਨੇ। ਕਲਰ ਕੰਬੀਨੇਸ਼ਨ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ ਇਹ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਜਿਹੜੇ ਕਲਰ ਆ ਨਾ ਉਹ ਲਾਈਟ ਆਉਂਦੇ ਪਏ, ਪਰ ਇਹ ਥੋੜ੍ਹੇ ਥੋੜ੍ਹੇ ਡਾਰਕ ਨੇ, ਮਤਲਬ ਸੋਹਣੇ ਕਲਰ ਨੇ, ਜ਼ਿਆਦਾ ਡਾਰਕ ਵੀ ਨਹੀਂ ਹੈ, ਬਹੁਤ ਸੋਹਣੇ ਕਲਰ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮੇਰੇ ਨਾਲ ਕਿਸੇ ਵੀ ਮਤਲਬ ਕੋਈ ਵੀ ਗੱਲਬਾਤ ਕਰਨ ਲਈ ਮੈਂ ਥੱਲੇ ਆਪਣਾ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਕਨੈਕਟ ਕਰੋ। ਤੇ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਮੇਰੀ ਵੀਡੀਓ ਇਹ ਕਿੱਦਾਂ ਦੀ ਚੰਗੀ ਲੱਗੀ ਹੈ ਜਾਂ ਨਹੀਂ ਚੰਗੀ ਲੱਗੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਉਣ ਵਾਲੀਆਂ ਵੀਡੀਓ ਵੇਖਣ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ।